ਇਹ ਜੋ ਤੁਸੀਂ ਅਸਥਾਨ ਸਾਹਮਣੇ ਦੇਖ ਰਹੇ ਹੋ, ਇਹ ਹੈ ਅਸਥਾਨ ਇੰਦਰੀਜਿਤ ਪੰਚ ਦੋਖ ਤੇ ਰਹਿਤ ਮਹਾਨ ਤਪਸਵੀ ਮਹਾਨ ਗਿਆਨੀ ਸੰਤ ਬਾਬਾ ਬੱਗਾ ਸਿੰਘ ਜੀ ਹੀਰੋਂ ਕਲਾਂ ਸਾਹਿਬ ਵਾਲਿਆਂ ਦਾ। ਇਸ ਅਸਥਾਨ ਤੇ ਸੰਤ ਬਾਬਾ ਬੱਗਾ ਸਿੰਘ ਜੀ ਨੇ ਬਹੁਤ ਟਾਈਮ ਭਗਤੀ ਕੀਤੀ ਅਤੇ ਇਸ ਅਸਥਾਨ ਨੂੰ ਪ੍ਰਗਟ ਕੀਤਾ। ਇਸ ਅਸਥਾਨ ਨੂੰ ਪ੍ਰਗਟ ਕਰਨ ਬਾਰੇ ਹੀਰੋਂ ਕਲਾਂ ਦੀ ਸੰਗਤ ਜੀ ਨੇ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲਿਆਂ ਨੂੰ ਬੇਨਤੀ ਕੀਤੀ ਕਿ ਸਾਡੇ ਪਿੰਡ ਵਿੱਚ ਕੋਈ ਅਸਥਾਨ ਨਹੀਂ ਹੈ, ਆਪ ਜੀ ਕਿਰਪਾ ਕਰੋ, ਸਾਡੇ ਪਿੰਡ ਇੱਕ ਅਸਥਾਨ ਸਾਨੂੰ ਬਖਸ਼ੋ। ਸੰਤ ਬਾਬਾ ਅਤਰ ਸਿੰਘ ਜੀ ਨੇ ਕਿਹਾ ਕਿ ਤੁਹਾਡੇ ਪਿੰਡ ਤਾਂ ਇੱਕ ਯੁੱਗ ਪਲਟਾਊ ਮਹਾਂਪੁਰਸ਼ ਬੈਠੇ ਹਨ, ਤੁਸੀਂ ਉਹਨਾਂ ਨੂੰ ਕਿਉਂ ਨਹੀਂ ਕਹਿੰਦੇ? ਸੰਤ ਬਾਬਾ ਅਤਰ ਸਿੰਘ ਜੀ ਨੇ ਸੰਤ ਬਾਬਾ ਬੱਗਾ ਸਿੰਘ ਜੀ ਨੂੰ ਆਪਣੇ ਕੋਲ ਬੁਲਾ ਕੇ ਬੇਨਤੀ ਕੀਤੀ ਕਿ ਸੰਤ ਜੀ, ਹੀਰੋਂ ਕਲਾਂ ਦੀ ਸੰਗਤ 'ਤੇ ਕਿਰਪਾ ਕਰੋ, ਆਪ ਇਹਨਾਂ ਨੂੰ ਅਸਥਾਨ ਬਖਸ਼ੋ। ਸੰਤ ਬਾਬਾ ਅਤਰ ਸਿੰਘ ਜੀ ਦੇ ਕਹਿਣ 'ਤੇ ਸੰਤ ਬਾਬਾ ਬੱਗਾ ਸਿੰਘ ਜੀ ਨੇ ਅੰਮ੍ਰਿਤ ਛਕ ਕੇ ਇਸ ਅਸਥਾਨ 'ਤੇ ਸੇਵਾਵਾਂ ਸ਼ੁਰੂ ਕਰ ਦਿੱਤੀਆਂ। ਇਸ ਅਸਥਾਨ 'ਤੇ ਡਿਉਢੀ ਦੀ ਸੇਵਾ, ਪੁਰਾਣੇ ਲੰਗਰ ਹਾਲ ਦੀ ਸੇਵਾ ਸੰਤ ਬਾਬਾ ਬੱਗਾ ਸਿੰਘ ਜੀ ਨੇ ਆਪਣੇ ਹੱਥੀਂ ਆਪ ਕਰਵਾਈ ਅਤੇ ਸੰਗਤਾਂ ਇਸ ਅਸਥਾਨ 'ਤੇ ਬੜੀਆਂ ਸੇਵਾਵਾਂ ਕਰਕੇ ਇੱਥੋਂ ਝੋਲੀਆਂ ਭਰ ਭਰ ਕੇ ਲੈ ਕੇ ਜਾਣ ਲੱਗੀਆਂ। ਹੀਰੋਂ ਕਲਾਂ ਦੀ ਸੰਗਤ ਨੇ ਸੰਤਾਂ ਦੇ ਹੁੰਦਿਆਂ ਅਨੇਕਾਂ ਹੀ ਕੌਤਕ ਇੱਥੇ ਹੁੰਦੇ ਵੇਖੇ। ਕਿਸੇ ਦੀ ਚੋਰੀ ਹੋ ਜਾਣੀ, ਸੰਤਾਂ ਨੇ ਝੱਟ ਫੈਸਲਾ ਕਰਵਾ ਦੇਣਾ। ਕਿਸੇ ਦੇ ਘਰ ਕੋਈ ਪੁੱਤਰ ਦੀ ਦਾਤ ਨਾ ਹੋਣੀ, ਸੰਤਾਂ ਨੇ ਸੁਭਾਵਿਕ ਹੀ ਬੋਲ ਦੇਣਾ ਕਿ ਤੁਹਾਡੇ ਤਾਂ ਦੋ ਦੋ ਚਾਰ ਚਾਰ ਹੋਣਗੇ, ਅਤੇ ਇੱਥੋਂ ਪੁੱਤਰਾਂ ਦੀ ਦਾਤਾਂ ਮਿਲਣ ਲੱਗੀਆਂ। ਹੋਰ ਅਨੇਕਾਂ ਹੀ ਦਾਤਾਂ ਜੋ ਇੱਥੇ ਅਣਦਿੱਖ ਹਨ, ਸੰਗਤ ਨੂੰ ਮਿਲਦੀਆਂ ਹਨ। ਅੱਜ ਵੀ ਸੰਤਾਂ ਵੱਲੋਂ ਚਲਾਈ ਉਹੀ ਪ੍ਰਥਾ, ਉਹੀ ਸੇਵਾਵਾਂ ਦੀ ਪ੍ਰਥਾ ਅੱਜ ਵੀ ਇੱਥੇ ਚੱਲਦੀ ਹੈ। ਅੱਜ ਇਸ ਅਸਥਾਨ 'ਤੇ ਨਵਾਂ ਲੰਗਰ ਹਾਲ, ਨਵੀਂ ਡਿਉਢੀ, ਨਵਾਂ ਸਕੂਲ, ਨਵਾਂ ਸਕੂਲ ਦਾ ਗਰਾਊਂਡ ਬਣ ਰਿਹਾ ਹੈ। ਹੋਰ ਅਨੇਕਾਂ ਸੇਵਾਵਾਂ ਜੋ ਅਣਦਿੱਖ ਹਨ, ਚੱਲ ਰਹੀਆਂ ਹਨ। ਸੰਤ ਜੀ ਨੇ ਇਸ ਸਥਾਨ 'ਤੇ ਸੇਵਾ ਕਰਦਿਆਂ ਇੱਕ ਬੇਨਤੀ ਕੀਤੀ ਸੰਗਤ ਨੂੰ ਕਿ ਸੰਗਤ ਜੀ, ਜਿਸ ਕੋਲ ਕੋਈ ਪੈਸਾ ਟਕਾ, ਕੋਈ ਕਣਕ ਪੰਨਾ ਨਹੀਂ ਹੈ ਸੇਵਾ ਦੇ ਵਿੱਚ ਦੇਣ ਲਈ, ਉਸ ਉਹ ਇਸ ਅਸਥਾਨ 'ਤੇ ਇੱਕ ਮੁੱਠੀ ਬਾਹਰੋਂ ਰੇਤੇ ਦੀ ਭਰ ਕੇ ਸੁੱਟ ਜਾਇਓ, ਉਸ ਦਾ ਦਸ ਗੁਣਾ ਫਲ ਤੁਹਾਨੂੰ ਮਿਲੇਗਾ। ਪਰ ਯਾਦ ਰੱਖਿਓ, ਇਸ ਅਸਥਾਨ ਤੋਂ ਇੱਕ ਚੂੰਡੀ ਵੀ ਕੁਛ ਵੀ ਚੁਰਾਉਣ ਦੀ ਕੋਸ਼ਿਸ਼ ਨਾ ਕਰਿਓ, ਉਹਦੀ ਭਰਪਾਈ ਤੁਹਾਡੀ ਰਹਿੰਦੀਆਂ ਪੁਸ਼ਤਾਂ ਵੀ ਨਹੀਂ ਕਰ ਸਕਣਗੀਆਂ। ਅੱਜ ਵੀ ਇਸ ਅਸਥਾਨ 'ਤੇ ਸੰਤ ਜੀ ਦੇ ਉਹ ਬਚਨ ਅਟੱਲ ਚੱਲ ਰਹੇ ਹਨ ਔਰ ਸਾਰੀ ਸੰਗਤ, ਸਾਰਾ ਪਿੰਡ ਸੰਤਾਂ ਦੇ ਮਤਲਬ ਕਹਿਣ ਦੇ ਵਿੱਚ ਚੱਲ ਰਿਹਾ ਹੈ। ਸੰਤਾਂ ਦੇ ਕਹਿਣੇ ਕਰਕੇ ਹੀ ਇਹ ਅਸਥਾਨ ਅੱਜ ਪੂਰੀ ਦੁਨੀਆ ਦੇ ਵਿੱਚ ਚਰਚਿਤ ਹੈ। ਇਸ ਅਸਥਾਨ ਦੇ ਇਸ ਸਥਾਨ ਦੇ ਸਕੂਲ ਦੇ ਵਿੱਚੋਂ ਪੜ੍ਹਾਈ ਕਰਕੇ ਕਿੰਨੇ ਹੀ ਬੱਚੇ ਬਾਹਰ ਚਲੇ ਗਏ, ਕਿੰਨੇ ਹੀ ਬੱਚੇ ਬਹੁਤ ਵੱਡੇ ਵੱਡੇ ਅਹੁਦਿਆਂ 'ਤੇ ਨੇ। ਇਸ ਅਸਥਾਨ 'ਤੇ ਸੇਵਾ ਸਿੰਘ ਠੇਕਰੀ ਵਾਲਾ ਜੀ, ਗਿਆਨੀ ਜੈਲ ਸਿੰਘ ਜੀ, ਬਲਵੀਰ ਸਿੰਘ ਜੀ ਘੁੰਨਸ, ਹੋਰ ਪਤਾ ਨਹੀਂ ਕਿੰਨੇ ਇਸ ਸਥਾਨ 'ਤੇ ਪੜ੍ਹ ਕੇ ਗਏ ਹਨ। ਸੰਤਾਂ ਵੱਲੋਂ ਚਲਾਇਆ ਗਿਆ ਵਿਦਿਆਲਿਆ ਉਸ ਟਾਈਮ ਅੱਜ ਵੀ ਉਸੇ ਤਰ੍ਹਾਂ ਪ੍ਰਫੁੱਲਤ ਚੱਲ ਰਿਹਾ ਹੈ। ਇਸ ਸਕੂਲ ਦੇ ਵਿੱਚ ਲਗਭਗ ਅੱਠ ਨੌ ਸੌ ਬੱਚਾ ਪੜ੍ਹ ਰਿਹਾ ਹੈ। ਸੋ ਸੰਤਾਂ ਦੇ ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਇਸ ਤਰ੍ਹਾਂ ਮਹਿਸੂਸ ਹੁੰਦਾ ਹੈ ਕਿ ਜਿਸ ਤਰ੍ਹਾਂ ਆਪ ਭਗਵਾਨ ਪਰਮਾਤਮਾ ਇੱਥੇ ਆ ਕੇ ਆਪ ਸੇਵਾਵਾਂ ਕਰ ਰਹੇ ਹੋਣ, ਕਿਉਂਕਿ ਇਸ ਅਸਥਾਨ ਦੀ ਸਭ ਤੋਂ ਵੱਡੀ ਮਹਾਨਤਾ ਇਹ ਹੈ ਕਿ ਇਸ ਅਸਥਾਨ ਵਾਸਤੇ ਕੋਈ ਬਾਸ਼ ਨਹੀਂ ਪਾਈ ਜਾਂਦੀ, ਕਿਸੇ ਤੋਂ ਕੋਈ ਪੈਸਾ ਨਹੀਂ ਮੰਗਿਆ ਜਾਂਦਾ, ਕਿਤੋਂ ਬਾਹਰੋਂ ਕਣਕ ਨਹੀਂ ਇਕੱਠੀ ਕੀਤੀ ਜਾਂਦੀ। ਸੋ ਇਹ ਸਭ ਅਸਥਾਨ ਜੋ ਲਗਭਗ ਦਸ ਕਿੱਲਿਆਂ ਦੇ ਵਿੱਚ ਬਣਿਆ ਹੋਇਆ, ਇਹ ਸਾਰਾ ਸੰਤਾਂ ਦੀ ਕਿਰਪਾ ਦੇ ਨਾਲ ਬਣਿਆ ਹੋਇਆ ਹੈ। ਸੋ ਸਾਡੀ ਸੰਗਤ ਨੂੰ ਬੇਨਤੀ ਹੈ ਕਿ ਆਪਣੇ ਰਹਿੰਦੇ ਜੀਵਨ ਕਾਲ ਦੇ ਵਿੱਚ ਇੱਕ ਵਾਰ ਹੀਰੋਂ ਕਲਾਂ ਸੰਤ ਬਾਬਾ ਬੱਗਾ ਸਿੰਘ ਜੀ ਦੇ ਅਸਥਾਨ ਦੇ ਦਰਸ਼ਨ ਜ਼ਰੂਰ ਕਰਿਓ। ਸੰਤ ਜੀ ਵੱਲੋਂ ਬਖਸ਼ੇ ਗਏ ਦੋ ਮੇਲੇ ਸਤਾਰਾਂ ਫੱਗਣ ਅਤੇ ਸਤਾਰਾਂ ਭਾਦੋਂ ਲੱਗਦੇ ਹਨ। ਜ਼ਰੂਰ ਇੱਕ ਵਾਰ ਇਹਨਾਂ ਮੇਲਿਆਂ ਦੇ ਵਿੱਚ ਹਾਜ਼ਰੀ ਭਰ ਕੇ ਆਪਣੀਆਂ ਝੋਲੀਆਂ ਖੁਸ਼ੀਆਂ ਨਾਲ ਭਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।